ਟਾਈਮ ਟੂ ਟਾਈਮ ਕੱਢਿਆ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਔਰ ਦਿਰਵਿੰਦਰ ਭਾਜੀ सोनू ਜੀ ਉਹਨਾਂ ਦੀ ਟੀਮ ਸੰਦੀਪ ਭਾਈ ਔਰ ਸਾਰੇ ਸੱਜਣ ਮਿੱਤਰ ਜਿੰਨੇ ਵੀ ਆਏ ਹੋ ਸਾਡੇ ਸਿਰ ਦਾ ਤਾਜ ਹੋ ਸੋ ਅੱਜ ਇਕੱਠੇ ਹੋਣ ਦਾ ਮਕਸਦ ਤੁਹਾਨੂੰ ਪਤਾ ਹੀ ਹੈ ਕਿ ਗੀਤ ਆ ਰਿਹਾ ਆਪਣਾ ਨਵਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ ਹਾਂ ਚਲੋ ਠੀਕ ਹੈ ਜੀ ਸਾਰਾ ਅੱਜ ਗਲਾ ਮੇਰਾ ਠੀਕ ਆ ਹਾਂ ਜੀ ਬਲ ਇੱਕ ਵੀਡੀਓ ਬਣਾਈ ਹੋਈ ਸੀ ਉਹ ਤੋਂ ਇਹ ਜਿਹੜਾ ਇੱਕ ਸੀਗਾ ਵੀਡੀਓ ਬਣਾਇਆ ਪਤੰਦਰਾ ਪਹਿਲੇ ਹੀ ਸਵਾਲ ਹੀ ਪੁੱਛ ਲਿਆ ਤੂੰ ਠੀਕ ਹੈ ਉੱਥੋਂ ਹੀ ਕਿਉਂਕਿ ਉਹ ਐਕਚੁਅਲੀ ਜਿਹੜੇ ਆ ਸੋਸ਼ਲ ਮੀਡੀਆ ਵਾਲੇ ਸੱਜਣ ਮਿੱਤਰ ਨੇ ਤੁਹਾਡੇ ਵਰਗੇ ਪਿਆਰੇ ਹਨ ਉਹ ਫਿਰ ਕੁਝ ਨਾ ਕੁਝ ਅੱਜਕੱਲ ਸਿੱਧੀ ਗੱਲ ਚੱਲਦੀ ਨਹੀਂ ਤੇ ਪੁੱਠੀ ਗੱਲ ਜ਼ਿਆਦਾ ਚੱਲਦੀ ਹੈ ਉਹ ਐਕਚੁਅਲੀ ਗੱਲ ਇਹ ਸੀ ਕਿ ਗਾਣਾ ਮੈਂ ਕਈ ਥਾਂ ਤੇ ਗਾ ਰਿਹਾ ਸੀਗਾ ਵਿਆਹ ਦਾ ਪ੍ਰੋਗਰਾਮ ਸੀ ਤੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜਦੋਂ ਅਸੀਂ ਪਰਫਾਰਮ ਕਰਦੇ ਹਾਂ ਤਾ ਸਾਨੂੰ ਆਉਂਦਾ ਵੀ ਜਦੋਂ ਜੋੜੀ ਨੱਚਦੀ ਆ ਉਦੋਂ ਅਸੀਂ ਕਪਲ ਡਾਂਸ ਕਰੀਏ ਹਨਾ ਉਹਨਾਂ ਨੂੰ ਵੀ ਬੰਦਾ ਬਾਹਰੋਂ ਆਇਆ ਪੜਿਆ ਲਿਖਿਆ ਤੇ ਪਰ ਉਹ ਸੀਗਾ ਵਿਚਾਰਾ ਥੋੜਾ ਜਿਹਾ ਦੇਸੀ ਉਹ ਕਹਿੰਦਾ ਵੀ ਨਹੀਂ ਮੈਂ ਭੰਗੜੇ ਵਾਲਾ ਗਾਣਾ ਲਾਉਣਾ ਮਤਲਬ ਤੈਨੂੰ ਇਹ ਕਰਾਮਾਤ ਆ ਤੁਹਾਡੇ ਵਰਗਿਆਂ ਦੀ ਕਿੱਦਾਂ ਹੋਈ ਮੈਂ ਵੀ ਉਹ ਕਹਿੰਦਾ ਵੀ ਭੰਗੜੇ ਵਾਲਾ ਗਾਣਾ ਲਾਉਣਾ ਤੇ ਮੈਂ ਆਖਿਆ ਵੀ ਥੋੜੇ ਜਿਹਾ ਵਿਆਹ ਗਾਣਾ ਚੱਲ ਲੈਣ ਦੇ ਫੇਰ ਆਪਾਂ ਉਹ ਕਰਦੇ ਆ ਤੇ ਉਹ ਬਾਰ-ਬਾਰ ਬੰਦਾ ਕਹਿੰਦਾ ਸੀ ਵੀ ਨਹੀਂ ਬੰਦ ਕਰਦੇ ਬੰਦ ਕਰਦੇ ਇਹ ਉਹਨੇ ਥੋੜੀ ਜੀ ਉਹਦੀ ਵੋਕਲ ਟੋਨ ਛੇੜ ਕੇ ਉਹ ਵੀਡੀਓ ਬਣਾ ਕੇ ਕਹਿੰਦਾ ਵੀ ਇਹਦੀ ਆਵਾਜ਼ ਖਰਾਬ ਹੋ ਗਈ ਲਾੜੇ ਨੇ ਕਰਤਾ ਪ੍ਰੋਗਰਾਮ ਬੰਦ ਤੇ ਉਹ ਵੀਡੀਓ ਵਾਇਰਲ ਹੋ ਗਈ ਤੇ ਉਹਦੇ ਨਾਲ ਕੰਮ ਤੇ ਅਸਰ ਪੈਂਦਾ ਕਿਉਂਕਿ ਜਿਨ੍ਹਾਂ ਨੇ ਪ੍ਰੋਮ ਬੋਕ ਕੀਤਾ ਸੀ ਉਹਨਾਂ ਨੂੰ ਦੇਖਣ ਲੱਗ ਜਾਂਦਾ ਵੀ ਕਹਣੀ ਸੱਚੀ ਹੈ ਐਦਾਂ ਹੋ ਗਿਆ ਸੋ ਇਹ ਗਾਣਾ ਜਵਾਬ ਦੇ ਦੂ ਸਾਰੀਆਂ ਗੱਲਾਂ ਦਾ ਇਹ ਇਹ ਉਸੇ ਵਾਸਤੇ ਹੀ ਆ ਜਿਸ ਜਿਹੜਾ ਇਹ ਗਾਣਾ ਤੁਸੀਂ ਕੱਢਿਆ ਇਹ ਕੋ ਰਿਸਪੋਸ ਟੂ ਸਟੇਟਮੈਂਟ ਦਾ ਜਵਾਬ ਹੈ ਤੁਹਾਡਾ ਨਹੀਂ ਮਤਲਬ ਸਪੈਸ਼ਲ ਤਾਂ ਨਹੀਂ ਹੈਗਾ ਉਹਦੇ ਵਾਸਤੇ ਕੋਈ ਗਾਣਾ ਜਵਾਬ ਨਹੀਂ ਹੈਗਾ ਪਰ ਜਿਵੇਂ ਜਿੰਨੀ ਇੱਕ ਵਾਰ ਜ਼ਿਆਦਾਤਰ ਮੈਂ ਨੂੰ ਬਾਬੇ ਦੀ ਕਿਰਪਾ ਨਾਲ ਮੈਂ ਕਿਸੇ ਕੰਟਰੋਵਰਸੀ ਵਿੱਚ ਫਸਿਆ ਨਹੀਂ ਕਿਸੇ ਗੱਲ 'ਚ ਨਹੀਂ ਆਇਆ ਸਾਫ਼ ਸੁਥਰਾ ਜਿਹਾ ਕੰਮ ਕਰੀਦਾ ਪਰ ਕਿਤੇ ਨਾ ਕਿਤੇ ਫਿਰ ਵੀ ਜਿਹੜੇ ਜ਼ਿਆਦਾ ਪਿਆਰ ਕਰਨ ਵਾਲੇ ਹੁੰਦੇ ਨੇ ਨਾ ਉਹ ਕਿਤੇ ਨਾ ਕਿਤੇ ਉਂਗਲ ਲਾ ਦਿੰਦੇ ਨੇ ਇਹ ਪਿਆਰ ਕਰਨ ਦਾ ਤਰੀਕਾ ਹਾਂ ਤੇ ਫਿਰ ਉਹ ਇਹਦੇ 'ਚ ਉਹ ਕੁਝ ਗੱਲਾਂ ਸੀਗੀਆਂ ਕੁਝ ਗਾਣਾ ਉਸ ਟਾਈਮ ਦਾ ਬਣਿਆ ਹੋਇਆ ਸੀਗਾ ਸੋ ਫਿਰ ਤਾਂ ਕਰਕੇ ਇਹ ਹੁਣ ਰਿਲੀਜ਼ ਕੀਤਾ ਜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਸੈਕਿੰਡ ਗੋਲਡ ਡਿਡਿਊਟ Song ਹੈ ਜੀ ਪ੍ਰੋਪਰ ਹਾਂਜੀ ਇੱਕ ਲਿਖਿਆ ਕਿ ਨਾਂ ਦਾ ਆਇਆ ਜੀ ਗੀਤ ਦਾ ਬੋਲ ਦੱਸ ਦਿਓ ਕੀ ਬੋਲ ਹੈ ਗਾਣਾ ਹੈ ਟਾਈਟਲ ਇਹਦਾ ਰੀਸ ਤਜੱਟ ਦੀ ਹੁੰਦੀ ਨਹੀਂ ਨੋਟ ਕਮਾਉਂਦੇ ਭੰਡ ਭੰਡ ਕੇ ਹੁਣ ਕੌਣ ਕਮਾਉਂਦੇ ਨੇ ਇਹ ਗਾਣਾ ਸੁਣ ਕੇ ਪੂਰਾ ਪੂਰਾ ਚੱਲ ਰਿਹਾ ਹੈ ਰੀਸ ਦਾ ਵੀ ਤੁਹਾਨੂੰ ਗਾਣਾ ਸੁਣ ਕੇ ਪਤਾ ਲੱਗੂਗਾ 9 ਅਕਤੂਬਰ ਨੂੰ ਗਾਣਾ ਆਉਣਾ ਹੈ ਟ੍ਰੇਲਰ ਤੁਸੀਂ ਦੇਖਿਆ ਸਾਰਿਆਂ ਨੇ ਟ੍ਰੇਲਰ ਦੇਖਣਾ ਸੀਦਾ ਟ੍ਰੇਲਰ ਅੱਜ ਹੀ ਰਿਲੀਜ਼ ਹੋਇਆ ਸੋ ਟ੍ਰੇਲਰ ਦੇ ਵਿੱਚ ਕਾਫੀ ਗੱਲਾਂ ਨੇ ਸਾਨੂੰ ਕਲੀਅਰ ਹੋ ਜਾਣਗੀਆਂ ਔਰ ਗੀਤ ਲਿਖਿਆ ਭਿੰਦਰ ਨਾਭੀ ਨੇ ਮਿਊਜ਼ਿਕ ਦਾ ਕੀਤਾ ਮਿਊਜ਼ਿਕ ਕੰਪੇਅਰ ਨੇ ਔਰ ਜਿਹੜਾ ਵੀਡੀਓ ਕੀਤਾ ਜੋਤ ਨੇ ਅਲੱਗ ਜਿਹਾ ਕਨਸੈਪਟ ਦਾ ਗਾਣਾ ਹੈ ਅਲੱਗ ਜਿਹਾ ਕਿਉਂਕਿ ਵੈਸੇ ਤਾਂ ਰੁਟੀਨ ਦੇ ਵਿੱਚ ਆਪਾਂ ਗੀਤ ਕਰਦੇ ਰਹਿੰਦੇ ਆਂ ਪਰ ਇਸ ਵਾਰੀ ਜਿਹੜਾ ਗੀਤ ਆ ਥੋੜਾ ਜਿਹਾ ਮੇਰੇ ਸਲੇਵਸ ਤੋਂ ਹਟ ਕੇ ਆਇਆ ਹੈ ਹਾਂਜੀ ਅੱਛਾ ਪੁਲਿਸ ਦੀ ਵਰਦੀ ਪਾ ਕੇ ਕਿਵੇਂ ਲੱਗਿਆ ਬਾਈ ਪੁਲਿਸ ਵਾਲਾ ਵੀ ਤੁਹਾਡਾ ਵਾਹ ਪੈਂਦਾ ਰਹਿੰਦਾ ਕਿ ਇਹ ਇਨਾਕੇ ਨੂੰ ਕਹਿੰਦੇ ਵੀ ਘੇਰ ਲੈ ਜੀ ਪੁਲਿਸ ਹਾਂ ਪੁਲਿਸ ਵਾਲਿਆਂ ਨਾਲ ਪਿਆਰ ਹੁੰਦਾ ਸਾਡਾ ਔਰ ਜਦੋਂ ਵੀ ਪੁਲਿਸ ਵਾਲੇ ਮਿਲ ਜਾਂਦੇ ਨਜ਼ਾਰਾ ਹੀ ਆ ਜਾਂਦਾ ਮਤਲਬ ਉਹਨਾਂ ਨੂੰ ਆ ਜਾਂਦਾ ਕਿਉਂਕਿ ਪਿਆਰ ਕਰਦੇ ਨੇ ਕਦੇ ਅਜੇ ਤੱਕ ਇਹ ਨਹੀਂ ਹੋਇਆ ਵੀ ਰੋਕਿਆ ਟੋਕਿਆ ਹੋਵੇ ਤੇ ਪਰ ਇੱਕ ਫੀਲਿੰਗ ਸੀਗੀ ਮਤਲਬ ਡਰੈੱਸ ਜਦੋਂ ਪਾਉਣੀ ਹੈ ਨਾ ਡਰੈੱਸ ਦਾ ਵੱਖਾ ਹੀ ਇੱਕ ਰਤਬਾ ਔਰ ਜਸੀ ਨੂੰ ਤਾਂ ਜਸੀ ਦਾ ਤਾਂ ਡ੍ਰੀਮ ਵੀ ਸੀਗਾ ਦਸੀ ਹਾਂਜੀ ਸੀਰੀਅਸਲੀ ਮੈਂ ਜਦੋਂ ਛੋਟੀ ਹੁੰਦੀ ਸੀ ਉਦੋਂ ਮੇਰੇ ਪਾਪਾ ਅਕਸਰ ਕਹਿੰਦੇ ਹੁੰਦੇ ਸੀ ਕਿ ਤੂੰ ਵੱਡੀ ਹੋ ਕੇ ਨਾ ਪੁਲਿਸ ਵਾਲੀ ਬਣੀਂਗੀ ਤੇਰੇ ਡਰੈਸ ਬਹੁਤ ਜੱchnੀਆਂ ਔਰ ਉਹ ਵਾਲੀ ਜਿਹੜੇ ਸਿੱਕਨੇ ਸੀਗੇ ਉਹ ਹੁਣ ਪੂਰੇ ਕਾਰਿਆਨ ਡਰੈਸ ਪਾ ਕੇ ਚੱਲੋ ਕਈ ਵਾਰ ਉਹ ਬਦਮਾਸ਼ ਆਲਾ ਕਿਵੇਂ ਲੱਗਿਆ ਪਹਿਲਾਂ ਪੁਲਿਸ ਵਾਲੇ ਬਣ ਕੇ ਫਿਰ ਉਸੇ ਗਾਣੇ 'ਚ ਬਦਮਾਸ਼ ਵੀ ਬਣੇ ਉਹ ਲੁੱਕ ਜੀ ਉਦਾਂ ਲੱਗ ਕੇ ਇਹ ਗਾਣੇ ਦਾ ਜਿਹੜਾ ਕਨਸੈਪਟ ਹੈ ਮਤਲਬ ਉਹ 'ਚ ਇੱਕ ਐਜ ਐਕਟਰ ਮੈਂ ਮਤਲਬ ਗਾਣੇ ਦੇ ਵਿੱਚ ਇੱਕ ਗਾਣਾ ਵੱੜ ਰਿਹਾ ਜਿਹਦਾ ਫਿਲਮ ਉਹਦਾ ਸੁਪਨਾ ਸੀਗਾ ਜਸਜੀ ਦਾ ਵੀ ਉਹ ਪੁਲਿਸ ਵਾਲਾ ਬੰਨਾ ਇਹ ਗੈਂਗਸਟਰ ਵਾਲਾ ਜਾਂ ਗੁੰਡੇ ਵਾਲਾ ਥੋੜਾ ਸੁਪਨਾ ਸੀ ਨਹੀਂ ਨਹੀਂ ਮੇਰਾ ਗੁੰਡੇ ਵਾਲਾ ਕਿ ਮੈਂ ਗੁੰਡਾ ਨਹੀਂ ਬਣਿਆ ਇਹਦੇ ਚ ਇਹ ਚ ਲੋਕੀ ਇਦਾਂ ਦੀ ਆ ਥੋੜੀ ਜੀ ਸਟਾਈਲਿਸ਼ ਜੀ ਬਣਾਈ ਹੋਈ ਆ ਹਮ ਮੈਂ ਗਾਣਾ ਤੁਹਾਨੂੰ ਹਾਂ ਜੀ ਬੋਲੋ ਹਾਂ ਜੀ ਤੁਹਾਡੇ ਦਾ ਸਟਾਰ ਇੱਕ ਇੱਕ ਲਾਈਨ ਹੈ ਨਾ ਸਾਡੇ ਦਾ ਨਾ ਜੀ ਈਜ਼ੀਗਾ ਹਮ ਦਮ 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 ਮੇਲ ਲੈਣੀ ਯਾਦਾ ਸਾਡੇ ਫੋਨ ਰਿਸ਼ਤਾ ਜੱਟ ਦੀ ਹੁੰਦੀ ਨਹੀਂ ਸਾਲੇ ਨੋਟ ਕਮਾਉਂਦੇ ਪੰਡ ਪੰਡ ਕੇ ਪੂਰਾ ਗਾਣਾ ਹੁਣ ਮੇਰੇ ਪ੍ਰੋਪਰ ਯਾਦ ਨਹੀਂ ਹੈਗਾ ਜੀ ਹਾਂ ਬੱਚਾ ਸਾਲੇ ਸ਼ਬਦ ਕਿਉਂ ਪਾਇਆ ਗਾਣੇ ਦੇ ਵਿੱਚ ਹਾਂ ਜੀ ਸਾਲੇ ਸ਼ਬਦ ਕਿਉਂ ਪਾਇਆ ਗਾਣੇ ਵਿੱਚ ਸਾਲੇ ਬਸ ਇੱਕ ਇੱਕ ਪ੍ਰੋਨਾਉਨ ਹੈ ਜਿੱਦਾਂ ਆਪਾਂ ਆਮ ਰੁਟੀਨ ਦੇ ਵਿੱਚ ਕਹਿ ਦਿੰਦੇ ਹਾਂ ਨਾ ਸਾਲੇ ਦਾ ਪੰਜਾਬੀਆਂ ਦੇ ਮੂੰਹ ਤੇ ਗਾਲ ਵੀ ਹਾਂ ਬਸ ਉਹ ਸਾਰੇ ਵੀ ਉਹ ਕੇ ਕੇ ਇਦਾਂ ਇਦਾਂ ਦਾ ਵੀ ਵੀ ਉਹ ਹੁਣ ਵੀ ਸਾਲੇ ਨੋਟ ਕਮਾਉਂਦੇ ਪੰਡ ਕੇ ਨਹੀਂ ਵੈਸੇ ਰੁਟੀਨ ਦੇ ਵਿੱਚ ਹੀ ਗਾਣਾ ਬਣਿਆ ਸੀ ਉਦਾਂ ਹੀ ਗਾਤਾ ਫਿਲਰ ਫਿਲਰ ਹਾਂ ਹਾਂ ਐਸੀ ਦਾ ਲੈ ਪ੍ਰਾਣੇ ਕੁੰਡ ਬਾਈ ਤੁਸੀਂ ਆਪਦੇ ਆਪ ਨੂੰ ਤਾਂ ਹੀ ਕਹਿ ਰਹੇ ਕਿ ਤੁਸੀਂ ਤਾਂ ਵੈਸੇ ਨਵੇਂ ਹੀ ਲੱਗਦੇ ਹੋ ਤੁਸੀਂ ਕਹਿੰਦਾ ਤੂੰ ਕਹਿ ਰਹੇ ਪ੍ਰਾਣੇ ਕੁੰਡ ਆਹ ਕਹਿੰਦਾ ਪ੍ਰਾਣੇ ਕੁੰਡ ਗਾਣੇ ਦੇ ਵਿੱਚ ਜੇਕਰ ਹਨਾ ਅੱਛਾ ਖੁੰਡ ਛੇੜ ਛੇੜ ਦੇ ਖੁੰਡ ਪ੍ਰਾਣੇ ਜਿਹੜੇ ਮਾਰ ਪਟਾ ਦੇ ਥਾਪੀ ਨੇ ਉਹ ਮਤਲਬ ਉਹ ਆਪਦੇ ਆਪ ਨੂੰ ਹੀ ਮਤਲਬ ਕਹਿੰਦਾ ਵੀ ਬੰਦਾ ਵੀ ਪੰਗੇ ਲੈਂਦੇ ਨੇ ਹਨਾ ਵੀ ਐ ਕਰਦੇ ਨੇ ਐ ਕਰਦੇ ਨੇ ਤੇ ਉਹ ਹਰੇਕ ਨੂੰ ਐ ਲੱਗਦਾ ਹੁੰਦਾ ਵੀ ਮੈਨੂੰ ਵੀ ਐ ਵੀ ਐਨੋ 20 ਸਾਲ ਹੋ ਗਏ ਪ੍ਰਾਣਾ ਹੋ ਹੀ ਗਿਆ ਹੋਊਗਾ ਪੰਜਾਬ ਦੀ ਨੌਜਵਾਨੀ ਅਕਸਰ ਆਪਾਂ ਦੇਖਦੇ ਆਂ ਗਾਣਿਆਂ ਤੋਂ ਪ੍ਰਭਾਵਿਤ ਹੁੰਦੀ ਆ ਪਰ ਫੇਲੀਤ ਹੋ ਜਾਂਦੀ ਆ ਕਦੀ ਅਸਲੇ ਆ ਜਾਂਦੇ ਆ ਕਦੀ ਨਸ਼ੇ ਆ ਜਾਂਦੇ ਆ ਕਦੀ ਖੁੰਡਾ ਜਾਂਦਾ ਪਰ ਲੱਗਦਾ ਨਹੀਂ ਪੰਜਾਬ ਨੂੰ ਜਿਹੜੀ ਨਜ਼ਰ ਲੱਗੀ ਆ ਕੁਝ ਗਾਣਾ ਇਹੋ ਜਿਹਾ ਬੰਨਣਾ ਚਾਹੀਦਾ ਕਿ ਯੂਥ ਚੰਗੇ ਪਾਸੇ ਜਾਵੇ ਇਹੋ ਜਿਹੇ ਗਾਣੇ ਜੇ ਘੱਟ ਪ੍ਰਮੋਟ ਹੋਣ ਤੇ ਚੰਗੀ ਗੱਲ ਨਹੀਂ ਹੁੰਦੀ ਨਹੀਂ ਬਿਲਕੁਲ ਵਧੀਆ ਗੱਲ ਆ ਔਰ ਚੰਗੇ ਮੈਂ ਹੁਣ ਤੱਕ ਚੰਗੇ ਹੀ ਗਾਇਆ ਔਰ ਇਹ ਵੀ ਗਾਣਾ ਚੰਗਾ ਹੀ ਆ ਇਹਦੇ 'ਚ ਕੋਈ ਇਦਾਂ ਦਾ ਨਹੀਂ ਹੈਗਾ ਵੀ ਬਸ ਇੱਕ ਹਾਂ ਜਦੋਂ ਤੁਸੀਂ ਕੁਝ ਬਣਦੇ ਹੋ ਤੁਸੀਂ ਕੁਝ ਕਰਦੇ ਹੋ ਉਦੋਂ ਜ਼ਰੂਰ ਤੁਹਾਡੇ ਦਿਮਾਗ 'ਚ ਹੁੰਦਾ ਯਾਰ ਵੀ ਮੈਂ ਮੈਂ ਹੈਗਾ ਹੀ ਆ ਕੁਛ ਨਾ ਕੁਛ ਨਾ ਜਿੰਨਾ ਚਿਰ ਤੁਸੀਂ ਆਪਦੇ ਆਪ ਨੂੰ ਵੈਲੀਉ ਨਹੀਂ ਦਿੰਦੇ ਆਪਦੀ ਕਦਰ ਆਪ ਨਹੀਂ ਕਰਦੇ ਫਿਰ ਲੋਕ ਵੀ ਨਹੀਂ ਕਰਦੇ ਲੱਗਦਾ ਆਣੇ ਚਾਹੀਦੇ ਇੱਦਾਂ ਨਹੀਂ ਮਤਲਬ ਨਹੀਂ ਆਪਣੀ ਤਾਰੀਫ ਤੁਸੀਂ ਕਰਨੀ ਮਾੜੀ ਥੋੜੀ ਐ ਪਰ ਕਿਸੇ ਇਸ ਢੰਗ ਦੇ ਨਾਲ ਨਾ ਨਾ ਕਰੋ ਕਿ ਤੁਸੀਂ ਗੱਲ ਲੈ ਕੇ ਕਰ ਰਹੇ ਹੋ ਜਾਂ ਕੋਈ ਸ਼ੋਰ ਕਰ ਰਹੇ ਹੋ ਇਹ ਗਾਣੇ 'ਚ ਇਦਾਂ ਦਾ ਕੁਝ ਵੀ ਨਹੀਂ ਹੈਗਾ ਹਾਂਜੀ ਇਹ ਗਾਣਾ ਆ ਆਮ ਜਿੱਦਾਂ ਦੇ ਮੋਟੀਵੇਸ਼ਨ ਗਾਣੇ ਹੁੰਦੇ ਆ ਜਿਵੇਂ ਗੀਤ ਹੁੰਦਾ ਆਪਣੀ ਤਾਰੀਫ ਵਾਲਾ ਉਦਾਂ ਦਾ ਗੀਤ ਹੈ ਪੁਰਾਣਾ ਗੁੰਡ ਤੁਹਾਨੂੰ ਮੰਨਿਆ ਜਾਵੇ ਬੱਬੂ ਮਾਨ ਨੂੰ ਜਾਂ ਗੁਰਦਾਸ ਮਾਨ ਨੂੰ ਮੰਨਿਆ ਜਾਵੇ ਲਿਪ ਅਸਲੀ ਤਾਂ ਖੁੰਡੋ ਹੀ ਨੇ ਪੁਰਾਣੇ ਦਾ ਬਾਬੇ ਹਨ ਇਹ ਮਾਨ ਸਾਹਿਬ ਆਜਾ ਬੱਬੂ ਨੂੰ ਆਪਾਂ ਕਹਿੰਦੇ ਆ ਜਿਵੇਂ ਕਦੇ ਬੱਬੂ ਵਾਈ ਨਾਲ ਨਾਮ ਜੁੜਦਾ ਹੁੰਦਾ ਹੈ ਹਨ ਸੋ ਅਸਲੀ ਤਾਂ ਉਹੀ ਨੇ ਅਸੀਂ ਤਾਂ ਹਜੇ ਤੁਰਦੇ ਪਏ ਆ ਪੈਰਾਂ ਤੇ ਮਗਰ ਮਗਰ ਭਗਵੰਤ ਮਾਨ ਜੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਔਰ ਕਾਫੀ ਦੇਰ ਤੋਂ ਜਿਹੜੀ ਫਿਲਮ ਇੰਡਸਟਰੀ ਪੰਜਾਬੀ ਫਿਲਮ ਇੰਡਸਟਰੀ ਆ ਗਾਣਿਆਂ ਲਈ ਸ਼ੂਟਿੰਗ ਲਈ ਉਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਇੱਥੇ ਫਿਲਮ ਸਿਟੀ ਕਿਉਂ ਨਹੀਂ ਆ ਰਹੀ ਤੁਸੀਂ ਇਹ ਇਸ ਚੀਜ਼ ਦੀ ਸਿੰਗਰ ਸਾਰੇ ਮੰਗ ਕਿਉਂ ਨਹੀਂ ਕਰਦੇ ਇਹ ਬਹੁਤ ਵਧੀਆ ਸਵਾਲ ਆ ਤੇਰਾ ਮੈਂ ਵੀ ਸੋਚਦਾ ਹੁੰਨਾ ਮੈਂ ਪਿੱਛੇ ਦੇ ਅਸੀਂ ਸਾਰੇ ਗੱਲ ਕਰ ਰਹੇ ਸੀ ਕਿ ਜਿੰਨਾ ਮਾਨ ਸਰਕਾਰ ਨੂੰ ਕਲਾਕਾਰਾਂ ਨੇ ਔਰ ਐਨ ਆਰ ਆਈ ਭਰਾਵਾਂ ਨੇ ਜਿੰਨੀ ਸਪੋਰਟ ਕੀਤੀ ਆ ਸਭ ਤੋਂ ਜ਼ਿਆਦਾ ਮਤਲਬ ਉਹਨਾਂ ਨੇ ਬਿਨਾ ਕਿਸੇ ਵਿਭਾਗ ਦੇ ਪਰ ਕਲਾਕਾਰਾਂ ਲਈ ਮੈਨੂੰ ਲੱਗਦਾ ਯਾਰ ਕੁਝ ਵੀ ਨਹੀਂ ਕੀਤਾ ਹਨ ਇਹ ਹੋਣੀ ਚਾਹੀਦੀ ਹੈ ਗੱਲ ਔਰ ਇਹ ਤੁਹਾਡੇ ਮੈਸੇਜ ਦੇ ਰਾਹੀਂ ਹੋ ਸਕਦਾ ਮੈਸੇਜ ਚੱਲਦੀ ਉਹਨਾਂ ਦੇ ਦਿਮਾਗ 'ਚ ਆ ਦੇ ਗੱਲ ਪਰ ਇਹ ਹੋਣਾ ਚਾਹੀਦਾ ਪੰਜਾਬੀ ਮਿਊਜ਼ਿਕ ਦਾ ਸੀਰ ਬਾਕੀ ਮੇਰੇ ਖਿਆਲ ਦੇ ਵਿੱਚ ਕਾਫੀ ਕੁਝ ਹੋ ਵੀ ਰਿਹਾ ਸੈਂਸਰ ਵਗੈਰਾ ਹੋਰ ਪਰ ਜਿੰਨੇ ਆਰਟਿਸਟਾਂ ਨੇ ਜਿਵੇਂ ਢੋਲ ਕਾਲੇ ਤੋਂ ਲੈ ਕੇ ਭੰਗੜੇ ਵਾਲੇ ਤੋਂ ਲੈ ਕੇ ਛੋਟਾ ਵੱਡਾ ਕਲਾਕਾਰ ਹਰੇਕ ਬੰਦੇ ਨੇ ਮਾਨ ਸਾਹਿਬ ਦੀ ਨਹੀਂ ਇਸ ਗੱਲ ਨੂੰ ਕੋਈ ਸਪਰੂ ਜੀ ਨੇ ਚੱਕਿਆ ਸੀਗਾ ਉਸ ਤੋਂ ਬਾਅਦ ਫਿਰ ਗੱਲ ਢੰਡੀ ਹੋ ਗਈ ਆਈ ਚਾਹੀਦਾ ਕਿਉਂਕਿ ਬਹੁਤ ਵੱਡਾ ਰੋਜ਼ਗਾਰ ਹੈ ਜਿਹੜੀ ਸਾਡੀ ਮਿਊਜ਼ਿਕ ਇੰਡਸਟਰੀ ਆ ਜਾਂ ਸਾਡਾ ਮੀਡੀਆ ਲਾਈਨ ਆ ਜਾਂ ਕੋਈ ਹੋਰ ਆ ਕਿੰਨੇ ਲੋਕ ਜੁੜੇ ਹੋਏ ਆ ਕਿੰਨੇ ਪਰਿਵਾਰ ਜੁੜੇ ਹੋਏ ਆ ਪਰ ਕਿਸੇ ਵੀ ਗਵਰਨਮੈਂਟ ਦਾ ਇਸ ਸਰਕਾਰ ਦਾ ਨਹੀਂ ਕਿਸੇ ਵੀ ਗਵਰਨਮੈਂਟ ਦਾ ਅਜ ਤੱਕ ਇਹਦੇ ਵੱਲ ਕੋਈ ਧਿਆਨ ਨਹੀਂ ਆਇਆ ਕਿਸੇ ਵੀ ਪੱਖ ਦੇ ਉੱਤੇ ਕਿਉਂਕਿ ਚਾਹੀਦਾ ਕਿਉਂਕਿ ਇੰਨਾ ਰੁਜ਼ਗਾਰ ਇਨੇ ਲੋਕਾਂ ਨੂੰ 뮤직 ਵਾਲਿਆਂ ਤੋਂ ਲੈ ਕੇ ਗੀਤ ਬਣਾਉਣ ਨਾਲ ਤੋਂ ਲੈ ਕੇ ਆਉਣ ਨਾਲ ਤੋਂ ਲੈ ਕੇ মিডিਆ ਵਾਲਿਆਂ ਤੋਂ ਲੈ ਕੇ ਸਾਰਿਆਂ ਦਾ ਬਹੁਤ ਉਧਰ ਇਧਰ ਲਈ ਪਾਸੇ ਕੁਝ ਨਾ ਕੁਝ ਹੋਣਾ ਚਾਹੀਦਾ ਜ਼ਰੂਰੀ ਹੈ ਅੱਛਾ ਜਿਵੇਂ ਮਾਨ ਸਾਹਿਬ ਨੇ ਨਾ ਪਿਛਲੇ ਜੇ ਕਿਹਾ ਸੀ ਉਹ ਕਹਿੰਦੇ ਮੇਰੇ ਲਈ ਕੋਈ ਵੀ ਨਹੀਂ ਬੋਲਿਆਗਾ ਜਦੋਂ ਮੇਰਾ ਰੌਲਾ ਪੈਂਦਾ ਤੁਹਾਡੇ ਨਾਲ ਉਹਨਾਂ ਦੀ ਬੜੀ ਨੀੜਤਾ ਰਹੀ ਹੈ ਤੁਸੀਂ ਕੀ ਕਹਿਣਾ ਚਾਹੋਗੇ ਲਗਾਤਾਰ ਉਹਨਾਂ ਨੇ ਬੁਲਦੀ ਮਾਫੀ ਮੰਗੀ ਹੈ ਪਹਿਲਾਂ ਵੀ ਮੰਗਦੇ ਆਏ ਨੇ ਤੁਹਾਡੇ ਘਰੇ ਮਨ ਸਾਹਿਬ ਗੁਰਦਾਸ ਮਾਨ ਜੀ ਦੀ ਗੱਲ ਕਰਦੇ ਨਹੀਂ ਮੈਂ ਤਾਂ ਉਹਨਾਂ ਲਈ ਕੀ ਕਹਿ ਸਕਦਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਕਿਉਂਕਿ ਆਪਾਂ ਤਾਂ ਉਹ ਬੰਦੇ ਆ ਵੀ ਉਹ ਤੋਂ ਸ਼ੁਰੂ ਤੋਂ ਲੈ ਕੇ ਉਹਨਾਂ ਨੂੰ ਦੇਖਿਆ ਹੈ ਉਹਨਾਂ ਨੂੰ ਦੇਖ ਦੇ ਕੇ ਤੁਰੇ ਆ ਗੁਰੂ ਮੰਨਿਆ ਹੋਇਆ ਦਿਲ ਤੋਂ ਹਨ ਸੋ ਮੇਰਾ ਜਿਹੜਾ ਮੇਨ ਟਾਰਗੇਟ ਹੁੰਦਾ ਉਹਦੀ ਉਹਨਾਂ ਦੀ ਸਟੇਜ ਦੇਖਣ ਤੇ ਉਹਨਾਂ ਦੇ ਸ਼ਬਦਾਂ ਤੇ ਉਹ ਕੀ ਕਹਉਂਦੇ ਨੇ ਕਿਵੇਂ ਕਹਉਂਦੇ ਨੇ ਹਨਾ ਪਰ ਉਹਦੇ ਸ਼ਬਦਾਂ ਨੂੰ ਲੈ ਕੇ ਪਿਆ ਸੀ ਉਹਦੇ ਉਦੋਂ ਕੋਈ ਬੋਲਿਆ ਨਹੀਂ ਚਲੋ ਮੇਰੇ ਤੋਂ ਬੋਲਿਆ ਗਿਆ ਨਹੀਂ ਸਾਰੇ ਮੈਂ ਉਦੋਂ ਵੀ ਬੋਲਿਆ ਸੀਗਾ ਮੈਂ ਗਾਲ ਗੋਲਾਂ ਲੈ ਕੇ ਹਟ ਗਿਆ ਠੀਕ ਹੈ ਹੁਣ ਵੀ ਮੈਂ ਬੋਲਿਆ ਸੀ ਜਿੰਨਾ ਕਿ ਜਿੰਨਾ ਕਿ ਮੈਨੂੰ ਜਾਣਦੇ ਨੇ ਲੋਕ ਉਹ ਕਰਦੇ ਨੇ ਜਿੰਨੀ ਕੁ ਮੇਰੀ ਗੱਲ ਦੀ ਵੈਲਿਊ ਬਣਦੀ ਆ ਪਰ ਮੇਰੇ ਕੋਲ ਹੁੰਦਾ ਜਿਹੜੀ ਸਹੀ ਹੈ ਗੱਲ ਕਿਉਂਕਿ ਉਹਨਾਂ ਨੇ ਚਲੋ ਸੁਭਾਅਕ ਨਿਕਲ ਗਈ ਫਿਰ ਮਾਫੀ ਮੰਗ ਲਈ ਫਿਰ ਉਹ ਬਸ ਅਲੱਗ-ਅਲੱਗ ਤਰੀਕੇ ਦੇ ਨਾਲ ਕਿ ਰਪਬਲੀ ਜੀ ਪੰਜਾਬ ਦੇ ਵਿੱਚ ਦੋ ਸਿੰਗਰਾਂ ਨੂੰ ਛੱਡ ਕੇ ਬਾਕੀ ਸਾਰੇ ਸਿੰਗਰ ਸਿਕਿਉਰਿਟੀ ਵਾਪਸ ਲੈ ਲਈ ਪੰਜਾਬ ਸਰਕਾਰ ਨੇ ਇਸ ਤਰ੍ਹਾਂ ਦੇਖਦੇ ਕਿ ਕਿਹੜੇ ਸਿੰਗਰਾਂ ਲੈ ਕੇ ਦੋ ਸਿੰਗਰਾਂ ਨੂੰ ਛੱਡ ਕੇ ਬਾਕੀ ਸਾਰੇ ਸਿੰਗਰ ਦੀ ਪੰਜਾਬ ਸਰਕਾਰ ਨੇ ਸਿਕਿਉਰਿਟੀ ਵਾਪਸ ਲੈ ਲਈ ਦੋ ਕੁਲੇ ਮੈਨੂੰ ਮੈਨੂੰ ਇਹ ਨਹੀਂ ਪਤਾ ਵੀ ਕਿਹੜੇ ਕਿਹੜੇ ਬਲੇ ਹੁਣ ਜਿੱਪੀ ਦੇ ਘਰੇ ਆ ਤੇ ਬੱਬੂ ਮਾਂ ਦੀ ਸਿਕਿਉਰਿਟੀ ਛੱਡ ਕੇ ਬਾਕੀ ਸਾਰੇ ਸਿਕਿਉਰਿਟੀ ਵਾਪਸ ਲੈ ਲਈ ਪੰਜਾਬ ਸਰਕਾਰ ਨੇ ਨਹੀਂ ਮੇਰੇ ਖਿਆਲ ਚ ਜਿਨ੍ਹਾਂ ਨੂੰ ਲੋੜ ਹੋਊਗੀ ਉਹਨਾਂ ਕੋਲੇ ਤਾਂ ਹੈਗੀ ਆ ਹੋਏਗੀ ਬਾਕੀਆਂ ਦਾ ਇਹ ਆ ਵੀ ਕੋਈ ਹੋ ਸਕਦਾ ਆਪਦਾ ਪ੍ਰਾਈਵੇਟ ਰੱਖੀ ਬੈਠਾ ਹੋਵੇ ਨਾ ਜਾਂ ਕੋਈ ਹੋਰ ਤਰੀਕਾ ਹੋਣਾ ਮੈਨੂੰ ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਸਰਕਾਰੀ ਸਟੂਡੀਓ ਵਾਪਸ ਲਿਓ ਉਹਦੇ ਬਾਰੇ ਬਹੁਤੀ ਨੌਲੇਜ ਨਹੀਂ ਹੈਗੀ ਤੇ ਚਲੋ ਕੋਈ ਫਿਲਮ ਨਵੀਂ ਆਂਦੀ ਹੈ ਜਿੰਨਾ ਅਮਰਦਨ ਜੀ ਸ਼ਾਹਕੋਟ ਫਿਲਮ ਆਈ ਹੈ ਇਹਨਾਂ ਦਾ ক্লোਜ਼ ਹੋਇਆ ਚੁੱਕਿਆ ਨਾ ਉਹ ਕਿਉਂ ਹੋ ਰਿਹਾ ਉਹ ਕਿੱਦਾਂ ਜੀ ਸਰ ਇਹਦੇ ਕਹਿੰਦਾ ਮਤਲਬ ਇਹ ਕਿ ਆਰਟਿਸਟ ਜਿਹੜੇ ਫਿਲਮਾਂ ਕਰਦੇ ਨੇ ਜਿੰਨਾ ਸ਼ਾਹਕੋਟ ਆਈ ਆ ਉਹਨੂੰ ਗੂਗਲੋਂ ਦਾ ਵੀ ਇਹ ਕੰਗਰਾਂ ਨੋਲ ਦੀ ਬਰੋਲ ਹੁੰਦਾ ਵਸ ਕੇ ਨਾਲ ਇਹ ਕਹਿੰਦੇ ਨੇ ਵੀ ਆਪਣਾ ਆਰਟਿਸਟ ਵੀਰੇ ਹੈਗੇ ਮੇਨ ਵੀ ਫਿਲਮਾਂ ਬਣਾ ਦਿੰਦੇ ਪੈਸੇ ਖਾਤਰ ਵੀ ਉਹਨਾਂ ਨੂੰ ਇਦਾਂ ਦਾ ਫਿਲਮਾਂ ਚ ਨਹੀਂ ਦਿਖਾਣਾ ਚਾਹੀਦਾ ਵੀ ਕਿਹਦੇ ਵਿੱਚ ਤੁਹਾਡਾ ਕੀ ਕਹਿਣਾ ਮੈਂ ਅਜੇ ਫਿਲਮ ਨਹੀਂ ਵੇਖੀ ਸ਼ਾਹਕੋ ਅਮਰਜੰਸੀ ਫਿਲਮ ਆਈ ਹੈ ਪੰਜਾਬ ਤੇ ਪੂਰੇ ਪੰਜਾਬ ਨੇ ਬਰੋਲ ਕੀਤਾ ਕੰਗਰਾਂ ਨੋਲ ਤੇ ਉਹ ਨੇਚਰਲੀ ਜਾਂ ਉਹ ਉੱਪਰ ਸਾਡਾ ਬਣਦਾ ਹੈ ਮਤਲਬ ਕਿਉਂਕਿ ਉਹ ਜੇ ਉਹਨੂੰ ਸਾਡੀ ਪੰਜਾਬੀ ਕੌਮ ਨੂੰ ਸਾਡੇ ਸਿੱਖ ਭਾਈਚਾਰੇ ਨੂੰ ਉਦੇ ਤੇ ਕੋਈ ਤਾਂਚ ਕਰੂਗਾ ਜਾਂ ਸਾਡੀ ਧਾਰਮਿਕ ਭਾਵਨਾ ਨੂੰ ਕੋਈ ਠੇਸ ਪਹਜਾਊਗਾ ਤੇ ਨੇਚਰਲੀ ਆਪਾਂ ਵਿਰੋਧ ਕਰਾਂਗੇ ਪਰ ਸ਼ਾਹਕੋਟ ਬਾਰੇ ਮੈਨੂੰ ਨਹੀਂ ਪਤਾ ਵੀ ਕਿੱਦਾਂ ਦੀ ਤੁਸੀਂ ਤੁਹਾਡਾ ਕੀ ਕਹਿਣਾ ਹੈ ਕੰਗਰਾਲ ਮੈਂ ਮੇਰਾ ਕਹਿਣਾ ਇਹੀ ਹੈ ਮੈਂ ਤਾਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਮੈਂ ਜਿੱਦ ਕਿਤੇ 84 ਦੀ ਗੱਲ ਵੀ ਹੋਈ ਆ ਜਾਂ ਕਿਤੇ ਹੋਰ ਵੀ ਗੱਲ ਹੁੰਦੀ ਆ ਵੀ ਯਾਰ ਜਿਹੜਾ ਧਾਰਮਿਕ ਮੁੱਦੇ ਆ ਜਾਂ ਕੋਈ ਹੋਰ ਆ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਪੜਾ ਪੜਕਾ ਕੇ ਉੱਤੇ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ ਹੈ ਨਾ ਆਰਟਿਸਟ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਆਰਟਿਸਟ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਇੰਧਰ ਹੀ ਫਿਲਮਾਂ ਬਣਾਉਂ ਜਿਹੜੇ ਬਣਾਉਂਦੇ ਨੇ ਉਹ ਭੁਗਤਦੇ ਨੇ ਹੈਨਾ ਜਿੱਦਾਂ ਦਾ ਜੇ ਕੋਈ ਇਹ ਇੱਕ ਕਰਮਾ ਫਲ ਹੈ ਇਹ ਸਾਲਾ ਨੇਚੁਰਲੀ ਆ ਸਾਰਾ ਕੁਝ ਮਤਲਬ ਜੋ ਕਰੋਗੇ ਉਹ ਚਾਹੇ ਤੁਸੀਂ ਚੰਗੇ ਬਣ ਕੇ ਕਿਹੜਾ ਮੈਂ ਹੁਣ ਜਿਵੇਂ ਬੈਠਾ ਐ ਤੇ ਤੁਹਾਡੇ ਸਾਹਮਣੇ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਕਰਕੇ ਸਿਆਣੀਆਂ ਸਿਆਣੀਆਂ ਕਰਕੇ ਇਥੋਂ ਨਿਕਲਦਾ ਮੈਂ ਇਦਾਂ ਕਰਦਾ ਤੇ ਅੰਦਰੋਂ ਮੈਂ ਕੋਈ ਸ਼ੋਰ ਆ ਪਰ ਉਹ ਕਿਤੇ ਨਾ ਕਿਤੇ ਕਦੇ ਨਾ ਕਦੇ ਉਹ ਆ ਹੀ ਜਾਂਦਾ ਤੇ ਉਹਦਾ ਭੁਗਤ ਮਤਲਬ ਪੈਂਦਾ ਇਸ ਤਰ੍ਹਾਂ ਵਾਹ ਕਿ ਜੇ ਜਿਹੜਾ ਡਾਇਰੈਕਟਰ ਦਾ ਦੱਸਿਆ ਹੋਇਆ ਹੁੰਦਾ ਕਿ ਐਕਟਰ ਖੁਦ ਕਰ ਦਿਆ ਇਹ ਸਭ ਕੁਝ ਨਹੀਂ ਕਈ ਵਾਰੀ ਇਹ ਹੁੰਦਾ ਵੀ ਜਿਵੇਂ ਹਰ ਤਰ੍ਹਾਂ ਦਾ ਵੀ ਕੋਈ ਬੰਦਾ ਹੀਰੋ ਬਣਨਾ ਚਾਹੁੰਦਾ ਜਿਵੇਂ ਮੈਂ ਆ ਮੈਨੂੰ ਮੈਂ ਮੈਂ ਆਦਾ ਮੈਂ ਹੀਰੋ ਬਣਨਾ ਮੈਂ ਆਦਾ ਕਰਕੇ ਜੇ ਤਾਂ ਮੈਨੂੰ ਲੱਗਦਾ ਯਾਰ ਵੀ ਮੇਰਾ ਕੁਝ ਬਣਦਾ ਨਹੀਂ ਮੈਂ ਹੋਰ ਨਹੀਂ ਜਿੱਦਾਂ ਦਾ ਹੈਗਾ ਮੈਨੂੰ ਕੁਝ ਨਾ ਕੁਝ ਕਰ ਲੈਣਾ ਚਾਹੀਦਾ ਕੰਮ ਨਹੀਂ ਮਿਲਦਾ ਤਾਂ ਹੋ ਸਕਦਾ ਬੰਦਾ ਮਜਬੂਰ ਹੋ ਕੇ ਕਰ ਦੇ ਜੇ ਮੈਨੂੰ ਲੱਗਦਾ ਯਾਰ ਮੇਰਾ ਸਰਦਾ ਕਿ ਮੈਂ ਨਹੀਂ ਕਰੂੰਗਾ ਕਿ ਬੰਦੇ ਦੇ ਮਾਈਂਡ ਤੇ ਡਿਪੈਂਡ ਕਰਦਾ ਉਹਦੀ ਲੋਡ ਤੇ ਡਿਪੈਂਡ ਕਰਦਾ ਉਹਦੇ ਕਿੱਥੇ ਜੇ ਬੰਦਾ ਠੁਕਦਾ ਹੈ ਨਾ ਹਰੋਏ ਦੱਸੋ ਜੀ ਹੁਣ ਤੁਹਾਡਾ ਅਗਲਾ ਕਨਸੈਪਟ ਕੀ ਆ ਫਿਲਮਾਂ ਕੁਲਮਾਂ ਦਾ ਕੁਝ ਮੇਰੇ ਫਿਲਮਾਂ ਚੱਲਦੀਆਂ ਪਈਆਂ ਗਾਣੇ ਚੱਲਦੇ ਪਏ ਨੇ ਆਪ ਗਾਣੇ ਦੀ ਗੱਲ ਕਰੀਏ ਆਪਣਾ ਮੁੱਦੇ ਤੋਂ ਭਟਕ ਕੇ ਫਿਰ ਪਾਸੇ ਨੂੰ ਗੀਤ 15 ਸਾਲਾਂ ਤੋਂ ਤੁਹਾਡੇ ਨਾਲ ਦੇ ਹਾਲੀਵੁੱਡ ਬੋਲੀਵੁੱਡ ਤੱਕ ਚਲੇ ਕੇ ਗ੍ਰੋਥ ਬੜਾ ਕੀਤਾ ਹੈ ਖੁਸ਼ੀ ਹੋਊਗੀ ਤੁਹਾਨੂੰ ਨਾਲ ਦੇ ਆਂ ਦੀ ਮਗਰ ਕਦੀ ਐ ਨਹੀਂ ਹੁੰਦਾ ਕਿ ਆਪਾਂ ਲੁਧਿਆਣੇ ਤੋਂ ਬਾਹਰ ਹੌਲੀ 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 ਜਾ ਰਹੇ ਆ ਕਿ ਇੰਨਾ ਸਮਾਂ ਤੁਹਾਨੂੰ ਕਿਉਂ ਲੱਗ ਰਿਹਾ ਨੀ ਮੈਂ ਮੈਂ ਮਤਲਬ ਮੋਸਾ ਆਪਣਾ ਦਮ ਨਹੀਂ ਹੈਗਾ ਬਾਅਦ ਦੇ ਵਿੱਚ ਨਹੀਂ ਸਾਰਾ ਕੁਝ ਹੈਗਾ ਦਬ ਕੋ ਨਹੀਂ ਹੈਗਾ ਇਹ ਮੇਰਾ ਮੈਨੂੰ ਤਾਂ ਮਤਲਬ ਇਹ ਆ ਵੀ ਜਿੰਨਾ ਕਿ ਮੈਂ ਹੈਗਾ ਜਿੰਨਾ ਕਿ ਮੇਰੇ ਟੈਲੈਂਟ ਆ ਜਿੰਨਾ ਕਿ ਪਰਮਾਤਮਾ ਨੇ ਦਿੱਤਾ ਹੈ ਮੇਰਾ ਕਿਸੇ ਨਾਲ ਕੰਪੀਟੀਸ਼ਨ ਨਹੀਂ 20 ਸਾਲਾਂ ਤੋਂ ਅਸੀਂ ਜੋੜੀ ਆ ਪ੍ਰੋਪਰ ਸਾਡੀ ਔਰ ਕੋਈ ਦਿਨ ਸਾਡੇ ਕੋਲ ਵੇਲਾ ਨਹੀਂ ਹੁੰਦਾ ਪ੍ਰੋਗਰਾਮਾਂ ਦੀ ਲਗਾਤਾਰ ਬਾਬੇ ਦੀ ਕਿਰਪਾ ਤੇ ਆਹੀ ਕੰਮ ਹੀ ਕਰਨਾ ਹੁੰਦਾ ਹੋਰ ਕੀ ਚਾਹੀਦਾ ਹੁੰਦਾ ਸਾਡੇ ਕੋਲ ਵਧੀਆ ਘਰ ਹੋਵੇ ਸਾਡੇ ਕੋਲ ਕੰਮ ਹੋਵੇ ਇਹ ਜਦੋਂ ਵੀ ਚਾਰ ਲੋਕ ਜਾਣਦੇ ਹੋਣ ਤੇ ਫਿਰ ਐ ਤਾਂ ਉਹਨੇ ਕਲਾਕਾਰ ਦਾ ਇੱਕ ਦਰਦ ਆ ਇਹ ਬੜਾ ਵੱਡਾ ਕਿ ਕਲਾਕਾਰ ਮੈਂ ਕਹਿੰਦਾ ਉਹਨਾਂ ਕੋਈ ਬੰਦਾ ਕੋਈ ਜੇ ਜੌਬ ਤੇ ਲੱਗਿਆ ਹੋਵੇ ਰਿਟਾਇਰ ਹੋ ਜਾਂਦਾ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦਾ ਵਿਚਾਲੇ ਯਾਰ ਮੈਂ ਆ ਬਣ ਗਿਆ ਰਿਟਾਇਰ ਹੋ ਗਿਆ ਓਕੇ ਸੈਟੀਸਫਾਈ ਕਲਾਕਾਰ ਐਸੀ ਚੀਜ਼ ਰੱਬ ਨੇ ਪਰਮਾਤਮਾ ਨੇ ਘੜੀ ਹੋਈ ਆ ਬਣਾਈ ਹੋਈ ਆ ਉਹਨੂੰ ਐਂਡ ਤੱਕ ਉਹ ਕਰਦਾ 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 ਹੀ ਤੁਰ ਜਾਂਦਾ ਵੀ ਮੈਂ ਆ ਕਰਨਾ ਆ ਕਰਨਾ ਕਰਨਾ ਹੈਨਾ ਤੇ ਜੇ ਉਹ ਸੈਟੀਸਫਾਈ ਹੋ ਗਿਆ ਤਾਂ ਕਲਾਕਾਰ ਰੁਕ ਗਿਆ ਆਰਟ ਹੈ ਜਿਹੜਾ ਕ੍ਰੀਏਟੀਵਿਟੀ ਹੈ ਇਹ ਸੋਚਦੀ ਆ ਜਲਦੀ ਰਹਿੰਦੀ ਆ ਔਰ ਜਿੱਥੇ ਜੇ ਮੈਂ ਹੈਗਾ ਉਹ ਮੈਨੂੰ ਪਤਾ ਮੈਂ ਸ਼ੁਕਰ ਆ ਰੱਬ ਦਾ ਮੇਰੇ ਚਾਹਣ ਵਾਲਿਆਂ ਦਾ ਪਿਆਰ ਕਰਨ ਵਾਲਿਆਂ ਦਾ ਸੋ ਗੀਤ ਆ ਰਿਹਾ ਸਾਡਾ 9 ਅਕਤੂਬਰ ਨੂੰ ਟਾਈਟਲ ਹੈਗਾ ਦਾ ਰੀਸ ਜੱਟ ਦੀ ਸੋ ਗੀਤ ਅਲੱਗ ਕਨਸੈਪਟ ਦਾ ਗਾਣਾ ਔਰ ਜਿੰਨੀਆਂ ਕੁ ਇਹ ਕਿੱਥੇ ਜਾਂਦਾ ਹੈ ਕਿਵੇਂ ਜਾਂਦਾ ਹੈ ਕੌਣ ਕਿਤੇ ਲੱਗਦਾ ਕਿਦਾਂ ਕਰਦਾ ਇਹ ਤੁਹਾਨੂੰ ਗਾਣਾ ਦੇਖ ਕੇ ਨੌ ਤਰੀਕ ਨੂੰ ਪਤਾ ਲੱਗਦਾ 9 ਅਕਤੂਬਰ ਪਹਿਲੋ ਸਭ ਪੰਜਾਬੀ ਮਾਂ ਬੋਲੀ ਦੇ ਵਿੱਚ ਗਾਣਾ ਗਾਉਂਦਾ ਪੰਜਾਬੀ ਮਾਂ ਬੋਲੀ ਸੜੀ ਮਾਂ ਬੋਲੀ ਹੈ ਸੋ ਸਦਾ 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 ਜੁੜੇ ਰਹੋ ਔਰ ਬੜੀਆਂ ਰਾਜਨੀਤੀ ਕਾ ਬੜੇ ਵੱਡੇ ਲੈਵਲ ਤੇ ਬੜਾ ਵੱਡਾ ਕਾਹਨ ਹੋ ਰਿਹਾ ਨਿਆਣਿਆਂ ਨੂੰ ਦੇਖਦੇ ਆ ਕਿ ਜਦੋਂ ਸਕੂਲਾਂ ਦੇ ਵਿੱਚ ਹਿੰਦੀ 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 ਅਸੀਂ ਨਹੀਂ ਕਹਿੰਦੇ ਵੀ ਹਿੰਦੀ ਮਾੜੀ ਆ ਪਰ ਸਾਡੀ ਅਸੀਂ ਪੰਜਾਬ ਚ ਰਹਿੰਦੇ ਆ ਸਾਡੀ ਪੰਜਾਬੀ ਮਾਂ ਬੋਲੀ ਆ ਤੇ ਇਹ ਤਜਾਬ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਇਹਦੇ ਤੇ ਖਾਸ ਤਰ੍ਹਾਂ ਦੇ ਧਿਆਨ ਬਹੁਤ ਜ਼ਿਆਦਾ ਦੇਣ ਦੀ ਜ਼ਰੂਰਤ ਹੈ ਕਿਉਂਕਿ ਨਿਆਣੇ ਮੈਂ ਸਕੂਲ ਤੇ ਮੇਰੇ ਬੱਚੇ ਪੜ੍ਹਦੇ ਨੇ ਤੇ ਉੱਥੇ ਮੇਰੀ ਬੇਟੀ ਨੇ ਜਦੋਂ ਘਰੇ ਆ ਕੇ ਕਿਹਾ ਕਹਿੰਦੀ ਵੀ ਪਾਪਾ ਮੈਂ ਨਹੀਂ ਉਹ ਕਰਦੀ ਕਿਉਂਕਿ ਅਸੀਂ 2 ਸਾਲ ਕੈਨੇਡਾ ਰਹੇ ਉੱਥੇ ਉਹ ਪ੍ਰੋਪਰ ਗੁਰਦੁਆਰੇ ਜਾਂਦੀ ਗੁਰਮਤਿ ਦੀਆਂ ਕਲਾਸਾਂ ਲਾਈਆਂ ਸਾਰਾ ਕੁਝ ਕਰਿਆ ਉਧਰ ਨੂੰ ਜੁੜੀ ਹੋਈ ਸੀ ਉਹਨੇ ਇੱਥੇ ਆ ਕੇ ਦੇਖਿਆ ਤੇ ਇੱਥੇ ਉਹ ਕਹਿੰਦੀ ਵੀ ਇੱਥੇ ਤਾਂ ਵੀ ਹਵਨ ਕਰਾਉਂਦੇ ਨੇ ਇਦਾਂ ਕਰਦੇ ਨੇ ਸਾਰੇ ਧਾਰਮਿਕੋ ਜਿਹੇ ਨੇ ਪਰ ਉਹਨੂੰ ਲੱਗਿਆ ਹਨਾ ਵੀ ਮੇਰਾ ਇਧਰਲੇ ਪਾਸੇ ਨੂੰ ਆ ਤਾਂ ਫਿਰ ਅਸੀਂ ਉਹਦਾ ਸਕੂਲ ਚੇਂਜ ਕੀਤਾ ਆਪਾਂ ਤੇ ਬਾਜੀ ਤੁਹਾਡੇ ਤੇ ਹਮਲਾ ਹੋਇਆ ਸੀਗਾ ਤੁਸੀਂ ਵਾਪਸ ਆ ਗਏ ਸੀਗੇ ਕੈਨੇਡਾ ਵਿੱਚ ਕੀ ਕਾਰਨ ਸੀ ਬਾਤ ਕੈਨੇਡਾ ਨਹੀਂ ਹਮਲਾ ਹਮਲਾ ਨਹੀਂ ਕੁਝ ਹੋਇਆ ਸੀਗਾ ਚੋਰੀ ਹੋਈ ਸੀ ਗੱਡੀ ਦੇ ਸ਼ੀਸ਼ੇ ਤੋੜ ਗਏ ਸੀਗੇ ਤੇ ਉਹਦੇ ਕਰਕੇ ਇਹ ਗਾਣਾ ਉਦੋਂ ਬਣਿਆ ਆ ਮਤਲਬ ਉਦੋਂ ਜਦੋਂ ਆਪਾਂ ਉਹ ਹੀ اڈੀਆਂ ਸੀ ਕਿ ਕੋਈ ਕਹਿੰਦਾ ਸੀ ਅਟੈਕ ਹੋ ਗਿਆ ਕੋਈ ਕਹਿੰਦਾ ਸੀਗਾ ਵੀ ਇਹ ਤਾਂ ਕਿਸ਼ਤ ਨਹੀਂ ਭਰੀ ਗਈ ਕੋਈ ਕਹਿੰਦਾ ਸੀ ਇਹ ਤਾਂ ਕੰਮ ਨਹੀਂ ਹੋਇਆ ਕੈਨੇਡਾ ਤੋਂ ਵਾਪਸ ਤਾਂ ਆ ਗਿਆ ਸੋ ਉਹ ਕਿੰਨੀਆਂ ਹੀ ਗੱਲਾਂ ਬਾਤਾਂ ਰੇਡੀਓ ਸਾਰਾ ਕਿਸੇ ਮੀਡੀਆ ਤੇ ਬਹੁਤ ਫੈਲਿਆ ਤੇ ਉਦੋਂ ਇਹ ਗੱਲ ਬਣੀ ਸੀ ਵੀ ਨਿਕਲੀ ਤੁਸੀਂ ਵੀ ਇਹਦੇ ਤੇ ਥਾਪੀ ਦਾ ਜ਼ਿਕਰ ਕੀਤਾ ਮਾਨਸੇ ਦੇ ਸਾਰੇ ਕਲਾਕਾਰ ਹੁਣ ਸਿੱਧੂ ਵਾਲੇ ਪਾਸੇ ਪਹਲਾ ਹੋਏ ਲੱਗਦਾ ਤੁਸੀਂ ਵੀ ਮਾਈਲੇ ਜੀ ਲੈਣਾ ਚਾਹੁੰਦੇ ਹੂੰ ਸਿੱਧੂ ਦੀ ਥਾਪੀ ਦਾ ਜ਼ਿਕਰ ਕਰਕੇ ਜਾਂ ਥਾਪੀ ਨੂੰ ਸਭ ਨੂੰ ਪਤਾ ਹੀ ਐ ਸਿੱਧੂ ਦਾ ਨਾਮ ਚੱਲਦਾ ਨਹੀਂ ਨੋ ਡਾਊਟ ਸਿੱਧੂ ਦੇ ਨਾਲ ਥਾਪੀ ਜੁੜੀ ਹੋਈ ਐ ਔਰ ਪ੍ਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ ਪਰ ਮੇਰਾ ਜਿਹੜਾ ਰਿਹਾ ਵੀ ਆਪਾਂ ਫਾਇਦਾ ਚੱਕਣ ਵਾਲਾ ਸ਼ੁਰੂ ਤੋਂ ਲੈ ਕੇ ਸਾਡੇ ਸਾਡੀ ਹਾਲਾਕੇ ਭਾਈ ਸਾਰੇ ਨੇ ਬੜਾ ਚੱਕਿਆ ਵੀ ਮੈਂ ਅੱਜ ਤੱਕ ਮੈਂ ਰਿਸਪੈਕਟ ਕਰਦਾ ਐ ਫੈਨ ਆ ਉਹਦਾ ਸਾਰਾ ਕੁਝ ਮੈਂ ਉਹ ਕਰਦਾ ਆ ਪੱਤ ਪਰ ਕਦੇ ਵੀ ਮੈਨੂੰ ਇਦਾਂ ਦਾ ਨਹੀਂ ਹੋਇਆ ਕਿ ਮੈਂ ਉਹਦਾ ਨਾਮ ਲੈ ਕੇ ਯੂਜ਼ ਕਰਕੇ ਕੋਈ ਗਾਣਾ ਬਣਾਵਾਂ ਜਾਂ ਮੈਂ ਉਹਦਾ ਨਾਮ ਕਰਕੇ ਉਹ ਕਰਾਂ ਕਈ ਵਾਰੀ ਦਿਲ 'ਚ ਫੀਲਿੰਗ ਹੁੰਦੀ ਹੈ ਯਾਰ ਵੀ ਆਹ ਕਰਿਆ ਸੀ ਵੀ ਇਦਾਂ ਹੋਣਾ ਚਾਹੀਦਾ ਪਰ ਫਿਰ ਸੋਚ ਕੇ ਆਉਂਦਾ ਵੀ ਕੋਈ ਸਵਾਲ ਆਉਣਗੇ ਯਾਰ ਕਿਉਂ ਕੀਤਾ ਔਰ ਇਹ ਇਸ ਹਵਾਬ 'ਕ ਗੱਲ ਸੀ ਹਨਾ ਜਿਹੜੀ ਬਣੀ ਸੀ ਕਿ ਖੇੜ ਦੇ ਖੁੰਡ ਪੁਰਾਣਾ ਜਿਹੜੇ ਮਾਰ ਪਟਾਂ ਤੇ ਥਾਪੀ ਆ ਤੇ ਪਰ ਪ੍ਰਭਾਵ ਇਹਦਾ ਇੰਨਾ ਮੇਰਾ ਨਿਆਣਾ 4 ਸਾਲ ਦਾ ਤੇ ਜਦੋਂ ਉਹ ਥਾਪਿਆ ਆ ਲਾਈਨ ਸੁਣੀ ਤੇ ਉਹ ਕਹਿੰਦਾ ਵੀ ਮੂਸੇ ਵਾਲਾ ਮਤਲਬ ਮੈਂ ਮੰਨਦਾ ਵੀ ਇਹ ਗੱਲ ਉੱਤਰੋਂ ਜਾਂਦੀ ਹੈ ਪਰ ਇਸ ਉਹਨਾਂ ਨਾਲ ਇਸ ਗਾਣੇ ਦਾ ਕੋਈ ਤੱਲ ਕਹਿਗਾ ਕਿ ਨਹੀਂ ਹੈ। ਸਿੱਧੂ ਦੇ ਪੰਜਾਬ ਤੋਂ ਬਾਅਦ ਥੋੜਾ ਮਾਨਸਾ ਜਦੋਂ ਤੁਸੀਂ ਆਏ ਉਸ ਦਾ ਬਹੁਤ ਘੱਟ ਉੱਥੇ ਕਲਾਕਾਰ ਹੁੰਦੇ ਸੀ। ਹੁਣ ਤਾਂ ਮਿਊਜ਼ਿਕ ਦਾ ਹੱਬ ਬਣ ਚੁੱਕੀ ਹੈ ਕਿਉਂਕਿ ਬਹੁਤ ਸਾਰੇ ਕਲਾਕਾਰ ਤਾਂ ਉੱਥੇ ਮੱਥਾ ਟੇਕ ਕੇ ਆਉਂਦੇ ਆ। ਕੋਈ ਕੋਈ ਤਸਵੀਰ ਲੈ ਕੇ ਆਉਂਦੇ ਆ। ਕੋਈ ਕੋਈ ਸ਼ੱਕ ਨਹੀਂ ਬਹੁਤ ਵੱਡਾ ਨਾਮ ਉਹਨੇ ਰੌਸ਼ਨ ਕੀਤਾ ਸਾਡੇ ਜ਼ਿਲ੍ਹੇ ਦਾ। ਜ਼ਿਲ੍ਹੇ ਦਾ ਨਹੀਂ ਪੂਰੇ ਪੰਜਾਬ ਦਾ ਹੀ। ਪਰ ਵਧੀਆ ਔਰ ਛੋਟੀ ਉਮਰ ਦੇ ਵਿੱਚ ਇੰਨੀ ਤਰੱਕੀ ਕੀਤੀ। ਵਧੀਆ ਗੱਲ ਹੈ। ਚੰਗੀ ਗੱਲ ਹੈ। ਬੇਬੇ ਵਾਲਾ ਗਾਣਾ ਜ਼ਰੂਰ ਤੁਸੀਂ ਮੈਨੂੰ ਸੁਣਾਓ ਸਤਕਾਰ ਬਜ਼ੁਰਗਾਂ ਦਾ ਪੈਰਾਂ ਨੂੰ ਹੱਥ ਲਾ ਕੇ ਪੈਰਾਂ ਨੂੰ ਹੱਥ ਲਾ ਕੇ ਕਰ ਸਤਕਾਰ ਬਜ਼ੁਰਗਾਂ ਜੱਸੀ ਨੂੰ ਬੁਲਾ ਲਓ ਮੈਨੂੰ ਕੱਲੇ ਨੂੰ ਪੁੱਛੀਏ ਨੇ ਫਿਰ ਇਹਨੇ ਕਹਿਣਾ ਮੇਰੇ ਕੋਲ ਹੈ ਨਾ ਹੈ ਗੁੱਸਾ ਨਹੀਂ ਕਰਦਾ ਜੀ ਕੋਈ ਮੈਨੂੰ ਨਾਲ ਪਾਟਾ ਲੈਂਦੇ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ ਤੁਸੀਂ ਪੁੱਛਦੇ ਨਹੀਂ ਮੈਨੂੰ ਸਵਾਲ ਪੁੱਛੀ ਜਾਂਦੇ ਹੋ ਮੈਨੂੰ ਮੜੀ ਜੀ ਬ੍ਰੇਕ ਦਿਓ ਇਧਰ ਨੂੰ ਆ ਜਿਓ ਹਾਂਜੀ ਇਹਨਾਂ ਨੇ ਗਾਣੇ 'ਚ ਬੋਲ ਬੋਲੇ ਵੀ ਆ ਕਿ ਅੰਦੀ ਚੁੱਪ ਕਰਕੇ ਬੈਠੇ ਨਹੀਂ ਨਹੀਂ ਬੋਲੇ ਆ ਇਹਨਾਂ ਨੂੰ ਗੀਤ ਸੁਣ ਕੇ ਪਤਾ ਚੱਲਦਾ ਹੈ ਨਾ ਕਿ ਬੋਲੇ ਆ ਹਾਂਜੀ ਗੀਤ ਸੁਣਾ ਬੀਤ ਸੁ ਜਦ ਮੈਂ ਜਾਵਾਂ ਪਿੰਡ ਤੇਰੇ ਜਦ ਮੈਂ ਜਾਵਾਂ ਪਿੰਡ ਤੇਰੇ ਬੁਹੀਵਲ ਭੱਜੀ ਆਉਂਦੀ ਆ ਤੇਰੀ ਬੇਬੇ ਲੈ ਬੜੀ ਤੇ ਬੜੀ ਜੀ ਮੈਨੂੰ ਗਾਲੇ ਨਾਲ ਲਾਉਂਦੀ ਆ ਤੇਰੀ ਬੇਬੇ ਲੈ ਬੜੀ ਤੇ ਬੜੀ ਜੀ ਮੈਨੂੰ ਗਾਲੇ ਨਾਲ ਲਾਉਂਦੀ ਆ ਉਹ ਪੈਰਾਂ ਨੂੰ ਹੱਥ ਲਾ ਕੇ ਨੀ ਹੱਥ ਪੈਰਾਂ ਨੂੰ ਲਾ ਕੇ ਕਰ ਸਤਕਾਰ ਬਜ਼ੁਰਗਾਂ ਦਾ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ ਠੀਕ ਹੈ ਜੀ ਆਵਾਜ਼ ਠੀਕ ਹੈ ਆਵਾਜ਼ ਬੁਝੋ ਕੇ ਆ ਉਹ ਭਰਾਵਾਂ ਦੀ ਕਿਰਪਾ ਹੋ ਗਈ ਜਾਂਦੀ ਨਾਲ ਆਲਿਆਂ ਦੀ ਜਦੋਂ ਇਹ ਅਸੀਂ ਨਾ ਕੋਈ ਵੀਡੀਓ ਪਾਇਆ ਕਿਸੇ ਨੇ ਸ਼ੇਅਰ ਕਰਕੇ ਇਦਾਂ ਦਾ ਕਰਕੇ ਵੀ ਬੰਦ ਕਰਤਾ ਉਹ ਐਸੀ ਬੰਦੇ ਨੇ ਬੰਦਾ ਕ੍ਰੀਏਟਿਵ ਬਹੁਤ ਸੀਗਾ ਉਹ ਮੈਂ ਮੈਂ ਉਹ ਕਹਿੰਦਾ ਪਿਆ ਵੀ ਨਹੀਂ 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 ਹੈਨਾ ਉੱਥੇ ਉਹਨੇ ਉਹਨਾਂ ਕੱਟ ਕੇ ਪਾਦਾ ਵੀ ਨਹੀਂ ਉਹ ਕਹਿ ਰਿਹਾ ਵੀ ਬੰਦ ਕਰਦੇ ਮੈਂ ਕਹਿੰਦਾ ਵੀ ਥੋੜਾ ਜਿਹਾ ਪੂਰਾ ਲੈਣ ਦੇ ਬਾਜ਼ ਨਾਲ ਤਾਂ ਇੰਡਸਟਰੀ ਦਾ ਵੀ ਹੋਰ ਹੁੰਦਾ ਨਾਲ ਦੇ ਵੀ ਕਿਤੇ ਨਾ ਕਿਤੇ ਨਾਲਦਿਆਂ ਦੇ ਹੁੰਦਾ ਠੀਕ ਹੈ ਹੋਰ ਬਾਕੀਆਂ ਨੇ ਕੀ ਲੈਣਾ ਹੈ ਨਾ ਨਹੀਂ ਨਹੀਂ ਕਾਫੀ ਤੱਕ ਪਰ ਰੱਬ ਉਹਨਾਂ ਨੂੰ ਰਾਜੀ ਰੱਖੇ ਸਾਰੇ ਪਰ ਜੋ ਕਰੋਗੇ ਉੱਪਰ ਹੋਗੇ ਇਦਾਂ ਹੀ ਹੁੰਦਾ ਪਰ ਪਤਾ ਤਾਂ ਨਹੀਂ ਵੀ ਅਸੀਂ ਕੌਣ ਸੀ ਇੰਨਾ ਕਿ ਪਤਾ ਕੀ ਉਹਦਾ ਨੁਕਸਾਨ ਇੰਨਾ ਮੈਂ ਮੈਨੂੰ ਨਹੀਂ ਪਤਾ ਸੀ ਉਹ ਜਦੋਂ ਵੀਡੀਓ ਆਇਆ ਨਾ ਵੀਡੀਓ ਜਦੋਂ ਆ ਗਿਆ ਤੇ ਮੈਂ ਮੇਰਾ ਪ੍ਰੋਗਰਾਮ ਸੀਗਾ ਥੇ ਫਰੋਜਪੁਰ ਉਹ ਵਾਰ-ਵਾਰ ਇਹਦਾ ਬਾਈ ਉਹ ਵੀ ਠੀਕ ਹੋ ਬਾਈ ਠੀਕ ਹੈ ਕੀ ਹੋ ਗਿਆ ਮੈਂ ਯਾਰ ਮੈਂ ਠੀਕ ਹਾਂ ਅਸੀਂ ਪ੍ਰੋਗਰਾਮ ਲਾਤਾ ਸਾਰਾ ਪ੍ਰੋਗਰਾਮ ਲਾਇਆ 3.5 ਘੰਟੇ ਮੈਂ ਗਾਇਆ ਸੀ ਉਹਦੂ ਬਾਦ ਉਹ ਇੰਨੇ ਖੁਸ਼ ਇੰਨੇ ਹੋਏ ਕਹਿੰਦਾ ਯਾਰ ਵੀ ਸਾਨੂੰ ਫਿਰ ਉਹਨੇ ਮੈਨੂੰ ਵੀਡੀਓ ਦਿਖਾਇਆ ਕਹਿੰਦੇ ਸੀ ਤੁਹਾਨੂੰ ਤਾਂ ਕਈ ਕਹਿੰਦੇ ਸੀ ਯਾਰ ਆ ਹੋ ਗਿਆ ਇਦਾਂ ਕਰਕੇ ਐ ਹੋ ਗਿਆ ਨੁਕਸਾਨ ਵੀ ਹੋਇਆ ਉਸ ਵੀਡੀਓ ਨੂੰ ਨਹੀਂ ਨੁਕਸਾਨ ਮਤਲਬ ਜਿਹੜੇ ਨੂੰ ਕਈ ਵਾਰੀ ਜਿਆਦਾ ਮਤਲਬ ਜਿਹੜੇ ਹਲਕੇ ਲੋਕ ਹੁੰਦੇ ਸੋਚ ਲੈਂਦੇ ਨੇ ਜਿਹੜੇ ਡੁੰਗਾਈ ਤੱਕ ਸੋਚਦੇ ਨੇ ਵੀ ਯਾਰ 20 ਵੀ 20 ਸਾਲ ਹੋ ਗਏ ਬੰਦੇ ਨੂੰ ਗਾਉਂਦੇ ਨੂੰ ਦਿੱਲੀ ਤੱਕ 3.5 ਘੰਟੇ ਗਾਉਂਦਾ ਵੀ ਜਿੰਨਾ ਗਾਉਂਦਾ ਹੁਣ ਅਸੀਂ ਕੋਈ ਬਹੁਤੇ ਤਾਨਸੈਨ ਕਰਾਰੀਆਂ ਵਾਲੇ ਤਾਂ ਹੈ ਨਹੀਂ ਸਾਡਾ ਅਸੀਂ ਐਂਟਰਟੇਨਮੈਂਟ ਮਤਲਬ ਸਟੇਜ ਤੇ ਮੇਰਾ ਫੋਕਸ ਹੁੰਦਾ ਮੇਨ ਵੀ ਸਟੇਜ ਨੂੰ ਕਿੱਦਾਂ ਕਾਮਯਾਬ ਕਰਨਾ ਕਿ ਦਾ ਰਿਸਪੈਕਟ ਨਾਲ ਜਾਈਦਾ ਅਗਲੇ ਨੂੰ ਇੱਜ਼ਤ ਦੇਈਦੀ ਆ ਜਿਹ ਤੋਂ 4 ਪੈਸੇ ਲਾਏ ਆ 10 ਰੁਪਏ ਲਏ ਆ 20 ਦਾ ਕੰਮ ਕਰਕੇ ਆਈਦਾ ਉਹ ਆਪਣਾ ਮੇਨ ਪੂਰਾ ਕਰਕੇ ਆਈਗਾ ਤੁਹਾਡੇ ਕਹਿੰਦੇ ਨਾਲ ਕਈਆਂ ਨੂੰ ਮਿਰਚਾਂ ਵੀ ਲੱਗਣੀਆਂ ਇਸ ਤੇ ਲੱਗਣਗੀਆਂ ਹਾਂ ਹਾਂ ਸ਼ਾਇਦ ਹੋ ਸਕਦਾ ਪਰ ਆਪਣੇ ਵੱਲੋਂ ਅਸੀਂ ਕੀਤਾ ਵੀ ਮਤਲਬ ਕਿਸੇ ਦਾ ਦਿਲ ਨਾ ਦਿਖਾਇਆ ਜਾਵੇ ਪਰ ਜਿਹੜਿਆਂ ਨੇ ਸਾਡਾ ਦਿਖਾਇਆ ਉਹ ਕਿਤਨਾ ਕਿਤ ਥੋੜਾ ਹਾਂ ਜੀ ਜਨ ਨਹੀਂ ਜੋ ਪਤਾ ਲੱਗ ਜਾਣਾ ਇਹਦੇ ਵਿੱਚ ਕਿੱਦਾਂ ਦੇ ਬੰਦੇ ਹੁੰਦੇ ਨੇ ਗੀਤ ਚ ਲੱਗ ਜਾਣਾ ਪਤਾ ਉਹਨੂੰ ਗਾਨਿਕ ਬਤਲ ਗਿਆ ਗਾਣਾ 9 ਨੂੰ ਆ ਰਿਹਾ 9 ਅਕਤੂਬਰ ਨੂੰ ਤੇ ਸਾਰੇ ਜਣੇ ਕਰਿਓ ਸਪੋਰਟ ਸ਼ੇਰ ਸ਼ੂਰ ਕਰਿਓ ਦਬ ਦੁੱਬ ਕੇ ਤੇ ਤੁਹਾਨੂੰ ਲੱਗਦਾ ਹੈ ਤੁਹਾਡੀ ਇੰਡਸਟਰੀ ਦੇ ਵਿੱਚ ਰੰਜੀਸ਼ ਵਧਦੀ ਜਾਂਦੀ ਹੈ ਅੰਮ੍ਰਿਤ ਰੰਜੀਸ਼ ਨਹੀਂ ਹੈ ਨਾ ਦਿਖਾਵੇ ਦਾ ਪਹਿਲਾਂ ਨਾਲੋਂ ਬਹੁਤ ਫਰਕ ਪਿਆ ਪਹਿਲਾਂ ਮੈਂ ਯਾਨੀ ਕਿ ਮੈਂ ਤਾਂ ਬਾਜੀ ਇਹ ਮੈਨੂੰ 20 ਸਾਲ ਹੋਏ ਨੇ ਪਰ ਮੇਰੇ ਮੇਰੀ ਲਾਈਫ ਦੇ ਵਿੱਚ ਵੀ ਅਸੀਂ ਜਿਵੇਂ ਕਿਤੇ ਪਹਿਲਾਂ ਪਤਾ ਨਹੀਂ ਹੁਣ ਕਲਾਕਾਰ ਇੰਨੇ ਬਿਜੀ ਵਧੂ ਹੋ ਗਏ ਹਾਲਾਂਕਿ ਸਹੂਲਤਾਂ ਵਧੀਆਂ ਨੇ ਪਹਿਲਾਂ ਅਸੀਂ ਬਾਈ ਨਿਸ਼ਾਤਰ ਨੇ ਉਹਨਾ ਬਲਕਾਰ ਸਿੱਧੂ ਬਾਈ ਕੀਤੇ ਹੋਇਆ ਹਨ ਸਾਰੇ ਅਸੀਂ ਕਿਤੇ ਰੰਗ ਤੇ ਕੀਤਾ ਜੈਲਦਾਰ ਜੈਲੀ ਅਸੀਂ ਸਚਨ ਭਾਜੀ ਹਨ ਸਾਰੇ ਅਸੀਂ ਇਕੱਠੇ ਸਿੰਦੇ ਕਿਤੇ ਰੰਗ ਤੇ 15 ਦਿਨਾਂ ਦਾ ਇਕੱਠੇ ਹੋ ਜਾਣਾ ਕਿਤੇ ਉਹਨਾਂ ਹੁਣ ਆਉਂਦੇ ਵੀ ਆ ਮਿਲਦੇ ਵੀ ਆ ਫੋਨਾਂ ਦੇ ਵੀ ਪਤਾ ਨਹੀਂ ਆ ਜਿਹੜਾ ਹੁਣ ਚੱਲਿਆ ਹੋਇਆ ਤਮ ਜਮ ਜਾਂ ਸ਼ੇਅਰਿੰਗ ਵਾਲਾ ਇੱਕ ਦੂਜੇ ਦਾ ਦੇਖਣ ਵਾਲਾ ਮਤਲਬ ਕਿ ਸੋਸ਼ਲ ਮੀਡੀਆ ਨੂੰ ਲੈ ਕੇ ਜਿਹੜੇ ਪੇਜ ਬਣੇ ਅੱਜ ਕੱਲ੍ਹ ਬੰਤੜ ਫੈਨ ਇਹ ਇਹਨਾਂ ਦੇ ਨਾਲ ਇਹਨਾਂ ਦੇ ਜੀ ਕਮੈਂਟਾਂ ਦੇ ਵਿੱਚ ਬੜੀ ਲੜਾਈ ਝਗੜਾ ਹੋਇਆ ਇਹਨਾਂ ਨੇ ਬਹੁਤ ਫਰਕ ਪਾਇਆ ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਕੋਈ ਫਰਕ ਪਿਆ ਬਿਲਕੁਲ ਹਾਂਜੀ ਬਹੁਤ ਪਾਇਆ ਇੱਥੇ ਕਰਕੇ ਕਲਾਕਾਰ ਵੀ ਆਪੇ ਰੰਜੀਤ ਰੱਖਣ ਲੱਗੇ ਰੱਖਦੇ ਅੰਦਰੋਂ ਅੰਦਰ ਹੀ ਪਰ ਕਲਾਕਾਰਾਂ ਦੇ ਨਹੀਂ ਹੁੰਦਾ ਕਈ ਵਾਰੀ ਬਾਹਰ ਲਿਆਂ ਨੂੰ ਜ਼ਿਆਦਾ ਲੱਗਦਾ ਹੁੰਦਾ ਹਾਣਾ